ਅੱਜ ਆਪਾਂ ਗੱਲ ਕਰਨੀ ਯੂਪੀ ਦੀ, ਵੀ ਯੂਪੀ 'ਚ ਯੋਗੀ ਰਾਜ ਖਤਮ ਹੋ ਰਿਹਾ। ਕਦੋਂ ਖਤਮ ਹੋ ਰਿਹਾ? ਉੱਥੇ ਕੌਣ ਮੁੱਖ ਮੰਤਰੀ ਬਣੂਗਾ? ਜੋਗੀ ਸਾਹਿਬ ਦਾ ਕੀ ਬਣੂਗਾ? ਇਹ ਡਿਟੇਲ ਸੁਣੋ ਜੀ। ਜੋਗੀ ਨੂੰ ਆਪਾਂ ਕੁੰਡਲੀ ਦੇ ਮੁਤਾਬਕ, ਉਹਦੇ ਗ੍ਰਹਿ ਦੇ ਮੁਤਾਬਕ ਸੋ ਸੈਂਟਰ 'ਚ ਜਾ ਰਹੇ ਨੇ। ਇਕੱਤੀ ਸੱਤ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਸੈਂਟਰ 'ਚ ਰਕਸ਼ਾ ਮੰਤਰੀ ਬਣਾ ਦਿੱਤਾ ਜਾਊਗਾ। ਜਿਹੜੇ ਰਕਸ਼ਾ ਮੰਤਰੀ ਨੇ ਰਾਜਨਾਥ ਸਿੰਘ ਜੀ, ਉਹਨਾਂ ਦੀ ਉਮਰ ਪਚੱਤਰ ਪਲੱਸ ਹੋ ਜਾਣੀ ਹੈ, ਉਹਨਾਂ ਨੂੰ ਆਪਾਂ ਰਿਟਾਇਰ ਕਰ ਦੇਣਾ। ਇਸ ਕਰਕੇ ਜੋਗੀ ਨੂੰ ਰਕਸ਼ਾ ਮੰਤਰੀ ਤੇ ਦੋ ਹਜ਼ਾਰ ਸਤਾਈ ਚ ਜੋਗੀ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਇਹ ਆਪਾਂ ਤੁਸੀਂ ਨੌਂ ਮਹੀਨੇ ਪਹਿਲਾਂ ਭਵਿੱਖਬਾਣੀ ਕਰਤੀ ਤੁਹਾਨੂੰ। ਹੁਣ ਅਗਲੇ ਪੁੱਛਦੇ ਨੇ ਮੋਦੀ, ਮੋਦੀ ਦੋ ਹਜ਼ਾਰ ਸਤਾਈ ਚ ਰਾਸ਼ਟਰਪਤੀ ਦੀ ਚੋਣ ਹੈ, ਇਹਨੂੰ ਰਾਸ਼ਟਰਪਤੀ ਬਣਾ ਦੇਣਗੇ। ਇਹਨੇ ਦੋ ਸਾਲ ਮੰਗ ਕੇ ਲਏ ਨੇ ਐਜ਼ ਪ੍ਰਧਾਨ ਮੰਤਰੀ, ਵੀ ਇਹਨੂੰ ਤਾਂ ਕਰਕੇ ਪਚੱਤਰ ਤੇ ਰਿਟਾਇਰ ਨਹੀਂ ਕਰਿਆ। ਇਸ ਕਰਕੇ ਤੁਹਾਨੂੰ ਜਲਦੀ ਹੀ ਅਗਲਾ ਪ੍ਰਧਾਨ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਦੇ ਦਾਂਗੇ ਆਪਾਂ, ਤੇ ਮੋਦੀ ਸਾਹਿਬ ਤੁਹਾਨੂੰ ਰਾਸ਼ਟਰਪਤੀ ਦੇ ਦਾਂਗੇ। ਤੇ ਜਲਦੀ ਨਵੀਂ ਵੀਡੀਓ ਲੈ ਕੇ ਆ ਰਿਹਾ ਤੁਹਾਡੇ ਕੋਲ। ਜੈ ਮਾਤਾ ਦੀ।